ਅੱਜ ਲੱਥ ਰਹੇ ਨੇ ਮੂਲੀਆਂ ਵਾਲੇ ਪਰਾਂਠੇ। ਪਰਾਂਠੇ ਬੜੇ ਹੁਣ ਚੱਲਣ ਡੇ ਥੋੜ੍ਹੇ ਦਿਨਾਂ 'ਚੋਂ, ਹਨਾ ਕਿ ਥੋੜ੍ਹੇ ਦਿਨ ਹੋ ਗਏ ਪਰੌਂਠੇ ਜ਼ਿਆਦਾ ਚੱਲਣ ਡੇ ਪਏ, ਕਦੀ ਆਲੂ ਵਾਲੇ, ਕਦੀ ਗੋਭੀ ਵਾਲੇ, ਕਦੀ ਮੂਲੀਆਂ ਵਾਲੇ।
ਪਰਾਂਠੇ ਮਸ਼ਹੂਰ ਹੋਏ।
ਅੱਜ ਕਿਰਨ ਆਪ ਹੀ ਲਾ ਰਹੀ ਪਰਾਂਠੇ। ਮੰਮੀ ਗਏ ਨੇ ਵਿਆਹ, ਉਹ ਸਵੇਰੇ ਚਲੇ ਗਏ ਸਾਢੇ ਕੁ ਨੌ ਵਜੇ, ਤੇ ਇਸ ਚੱਕਰ 'ਚ ਮੈਂ ਵੀ ਅੱਜ ਮੈਂ ਵੀ ਅੱਜ ਘਰੇ ਹੀ ਹਾਂ।
ਜਾਣਾ ਤੇ ਅਸੀਂ ਪਰ ਗਏ ਨਹੀਂ ਅਸੀਂ।
ਹੈਂ
ਅਸੀਂ ਵੀ ਜਾਣਾ ਸੀ ਪਰ ਗਏ ਨਹੀਂ।
ਹੂੰ ਚਲੋ ਕੋਈ ਨਹੀਂ। Thank you very much. ਨਾਲ ਦਹੀਂ,
ਹਾਂ, ਦਹੀਂ ਲਿਆਉਣਾ, ਦੁਕਾਨ ਤੋਂ ਚੱਲੀ ਲੈਣ।
ਚਲੋ ਵੀ ਨਾਲ ਮੱਖਣ ਖਾ ਲੈਂਦੇ ਆ, ਮੱਖਣ ਪਿਆ। ਕਿਰਨ ਮਾਰਨ ਦੀ ਪੱਗ ਨੂੰ ਸੀਨ, ਉਹਦੇ ਨਾਲ ਕੋਲ ਖੜੀਆਂ ਗਈਆਂ ਨੇ ਪੱਗਾਂ ਪੀਕੋ ਕਰਨ ਵਾਸਤੇ। ਮੈਂ ਕਿਹਾ ਚੱਲ ਫਿਰ ਘਰੇ ਮਾਰ ਦੋ,
ਮੈਂ ਚਲੋ ਮਾਰ ਦਿੰਨੀ, ਬਾਹਰ ਪੈਸੇ ਜ਼ਰੂਰ ਖਰਚਣੇ।
ਜਿਹੜੇ ਪੈਸੇ ਜਿਹੜੇ ਪੈਸੇ ਬਚ ਜਾਣ ਉਹੀ ਚੰਗੇ ਹੈ ਕਿ ਨਹੀਂ?
ਵੱਜਣ ਵੀ ਨਹੀਂ ਕਿ ਨਹੀਂ।
ਨਹੀਂ ਨਹੀਂ, ਬਹੁਤ ਵਧੀਆ।
ਤੇ ਪੀਕੋ ਹੀ ਹੋਣ ਡਈ ਆ।
ਕੀ ਆਂਡੇ ਪੀਕੋ?
ਪੀਕੋ ਹੀ।
ਚਲੋ ਵਧੀਆ ਆਵਾਂਗੇ। ਇਹ 'ਚ ਹੈਗਾ ਕੁੜਤਾ ਪਜਾਮਾ, ਇਹ ਆਪਾਂ ਸੀਣੇ ਦੇ ਆ, ਮੈਂ ਕਿਹਾ ਸੀਣੇ ਦੇ ਆਈਏ ਦਰਜੀ ਨੂੰ, ਤੇ ਕਦੇ ਪਾਉਣਾ ਪੈਂਦਾ।
ਠੀਕ ਹੈ।
ਬਾਕੀ ਛੱਡੋ ਤੁਸੀਂ, ਆ ਮੇਰੀ ਸ਼ਰਟ ਵੇਖੋ, ਇਹ ਕੀ ਕਹਿੰਦੇ ਸਵੈਟ, ਸਵੈਟ ਕਹਿੰਦੇ ਇਹਨੂੰ, ਸਵੈਟਰ।
ਸਵੈਟਰ।
ਲੈ ਸਵੈਟ ਕਰੋ check, sweat shirt, sweat shirt ਕੇ ਕੀ ਕਹਿੰਦੇ ਇਹਨੂੰ। ਇਹ ਆਪਾਂ ਕੱਲ੍ਹ ਲੈਂਦੀ ਨਵੀਂ, ਔਰੇਂਜ ਪਜਾਮਾ ਪੁਰਾਣਾ ਹੀ ਆ, ਤੇ ਨਾਲ ਮੈਚ ਕਰ ਗਿਆ ਵੀ ਔਰੇਂਜ ਕਲਰ। ਹਾਂਜੀ, ਸਤਿ ਸ਼੍ਰੀ ਅਕਾਲ, welcome, ਕੀ ਹਾਲ ਚਾਲ, ਕਿੱਦਾਂ ਸਾਰੇ? ਘੈਂਟ ਵਧੀਆ। ਤੇ ਇੱਧਰ ਇਮਲੀ ਤੋੜੀ ਜਾ ਰਹੀ ਹੈ।
ਆ ਗਿਆ ਕੜੀ ਖਾਣ, ਕੜੀ ਖਾਣ ਨੂੰ।
ਕੀ ਅੱਜ ਕੜੀ ਲੱਗੀ ਬਣਨ? ਵੈਸੇ ਦਹੀਂ ਦੀ ਹੁੰਦੀ ਵੈਸੇ ਤਾਂ ਨਾ।
ਇਹਦੀ ਵੀ ਬਣ ਜਾਂਦੀ, ਬੜੀ ਟੇਸਟ ਬਣਦੀ।
ਕਿੱਦਾਂ?
ਟੇਸਟ ਬਹੁਤ ਬਣਦੀ ਇਮਲੀ ਦੀ ਕੜੀ।
ਹੂੰ ਹੂੰ
ਇਮਲੀ ਤੁਸੀਂ ਥੋੜੀ ਪਾਉਣੀ।
ਤੇ ਮੈਂ ਕੁੜਤਾ ਪਜਾਮਾ ਦੇ ਆਇਆ, ਆਹ ਸਾਈਜ਼ ਖੜਿਆ ਸੀ ਕੁੜਤੇ ਪਜਾਮੇ ਦਾ, ਇਹ ਦੇ ਕੇ ਤੇ ਆਪਾਂ ਆ ਗਏ ਵਾਪਸ। ਹਫ਼ਤੇ ਦਾ ਦਿੱਤਾ ਟਾਈਮ ਉਹਨੇ, ਕਹਿੰਦਾ ਇੱਕ ਹਫ਼ਤੇ ਬਾਅਦ ਮਿਲਣਾ ਕੁੜਤਾ ਪਜਾਮਾ। ਮੈਂ ਕਿਹਾ ਵਧੀਆ ਕਰਕੇ ਸੀਵੀਂ ਤੇ ਕਾਲੇ ਬਟਨ ਲਾ ਦੀ ਤੇ ਵਧੀਆ ਕਲਰ ਵਧੀਆ ਸੀਵੀਂ। ਮੈਂ ਕਿਹਾ ਗਲੋਂ ਫਾਹ ਨਾ ਲਾਵੀਂ।
ਸਿਆਲ ਕੁੱਤੇ।
ਮੈਂ ਕਿਹਾ ਐਵੇਂ ਐਵੇਂ ਮੁੜ ਕੇ ਝੋਲਾ ਬਣਾ ਦੇ ਮੁੜ ਕੇ ਫੜ ਕੇ, ਹੈ ਕਿ ਨਹੀਂ, ਮੁੜ ਕੇ ਝੋਲਾ ਬਣਾ ਦੇ ਫੜ ਕੇ, ਨਾ ਕਿ ਉਹ ਪਾਸੇ ਲੱਗੇ ਨਾ ਲੈਣ। ਹੂੰ ਉਹਦੇ ਕੱਢੇ ਜਾ ਰਹੇ ਆ ਪਕੌੜੇ, ਨਾਲ ਕੜੀ 'ਚ ਪਾਉਣੇ ਪਕੌੜੇ ਹਨਾ, ਤਾਂ ਕੱਢੇ ਜਾ ਰਹੇ ਆ।
ਹੂੰ।
ਅਸੀਂ ਤੇ ਖਾਣ ਹੀ ਆ ਰਹੇ ਆ।
ਮਿਰਚਾਂ ਜ਼ਿਆਦਾ ਹੀ ਨਾ ਹੋ ਜਾਣ।
ਤੇ ਮੈਂ ਹੁਣ ਜਾ ਰਿਹਾ ਸ਼ਹਿਰ, ਮੇਰਾ ਤੁਹਾਨੂੰ ਲੱਗਦਾ ਪਿੰਨੀਆਂ ਬਣਾ ਲਈਏ, ਕਿਉਂਕਿ ਮੰਮੀ ਕਹਿੰਦੇ ਸਮਾਨ ਲਿਆ ਦੀ, ਤੈਨੂੰ ਰਾਤ ਨੂੰ ਪਿੰਨੀਆਂ ਬੰਨੀਆਂ ਬਣਾ ਦਾਂਗੇ, ਬੇਸਣ ਬੂਸਣ ਵਗੈਰਾ ਮਿਕਸ ਕਰਕੇ ਦੇਸੀ ਘਿਓ 'ਚ ਉਹੀ ਹੁੰਦਾ।
ਸਹੀ ਗੱਲ।
ਖੋਇਆ ਖਾਇਆ ਤੇ ਚਲੋ ਫਿਲਹਾਲ ਆਪਾਂ ਨਹੀਂ ਮਾਰਨਾ, ਤੇ ਬਾਕੀ ਪਿੰਨੀਆਂ ਪੁੰਨੀਆਂ ਲੈ ਕੇ ਤੇ ਪਿੰਨੀਆਂ ਬਣਾਉਂਦੇ ਰਾਤ ਨੂੰ, ਫਿਰ ਬੇਸਣ ਬੂਸਣ ਮਿਕਸ ਕਰਦੇ ਆ। ਸਮਾਨ ਸਮੂਨ ਫਿਰ ਕੀ ਕੀ ਲਿਆਉਣਾ ਫਿਰ ਲੈ ਆਉਂਦੇ ਆ। ਮੰਮੀ ਨੇ ਮੈਂ ਦੱਸਿਆ ਥੋੜ੍ਹਾ ਬਹੁਤ, ਥੋੜ੍ਹਾ ਬਹੁਤ ਤੁਸੀਂ ਦੱਸ ਦਿਓ ਲਿਆਉਣਾ।
ਠੂਠੀ ਠਾਠੀ ਮਗਜ ਮੁਗਜ ਲੈ।
ਘਿਓ ਘਿਓ ਨਾ ਲੈ ਆਉਂਦੇ ਦੇਸੀ, ਬਾਕੀ ਥੋੜ੍ਹਾ ਬਹੁਤ ਹੈ ਹੀ ਉਹ।
ਹੂੰ।
ਤੁਸੀਂ ਖਾਓ ਕੜੀ ਦੇ ਪਕੌੜੇ, ਆਪ ਅਸੀਂ ਰਾਤ ਨੂੰ ਬਣਾਵਾਂਗੇ ਬੇਸਣ। ਇਹ ਤਾਂ ਖੋਆ ਵੀ ਮਾਰ ਲੈਂਦੇ ਆ, ਖੋਏ ਵਾਸਤੇ ਦੁੱਧ ਦੱਧ ਚਾਹੀਦਾ ਵੈਸੇ, ਟਾਈਮ ਬੜਾ ਚਾਹੀਦਾ ਉਹਨੂੰ ਮਾਰਨ ਵਾਸਤੇ, ਹੈ ਕਿ ਨਹੀਂ?
ਹੂੰ।
ਚਲੋ ਵੇਖਾਂਗੇ ਨੈਕਸਟ ਟਾਈਮ, ਨੈਕਸਟ ਮੰਥ ਚ ਆਏ। ਹੁਣ ਫਿਲਹਾਲ ਬੇਸਣ ਹੀ ਬਣਾ ਲੈਂਦੇ ਹਾਂ ਸ਼ਾਮ ਨੂੰ। ਫਿਲਹਾਲ ਪਕੌੜੇ ਖਾ ਲਓ, ਆਇਓ। ਮੈਂ ਆਇਆ ਬਾਪੂ ਜੀ ਦੀ ਦੁਕਾਨ ਤੇ, ਥੋੜ੍ਹਾ ਬਹੁਤ ਸਮਾਨ ਖੜਾਂਗੇ, ਥੋੜ੍ਹਾ ਬਹੁਤ ਕੱਢਤਾ ਸਮਾਨ। ਆਹ ਚਾਰਜਰ ਲਿਆ ਸੀ ਇੱਕ, ਇਹ ਇੱਥੋਂ ਨਹੀਂ ਮਿਲਿਆ, ਇਹ ਬਾਹਰੋਂ ਲੈ ਕੇ ਆਂਦਾ। ਬੜੇ ਨੇ। ਚਲੋ ਸਮਾਨ ਲੈ ਆਂਦਾ। ਹਾਂਜੀ, ਸਮਾਨ ਹੁਣ ਆ ਗਿਆ।
ਚਲੋ ਬਣਾਓ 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 ਬਣਾਓ।
ਮੰਮੀ ਅਜੇ ਤੱਕ ਆਏ ਨਹੀਂ। ਉਹ ਸੱਚ ਉਹ ਰੱਖ ਦਈਏ ਗੱਡੀ ਦੇ ਵਿੱਚ, ਕੱਲ੍ਹ ਫਿਰ ਲੈ ਜਾਂਗੇ ਨਾ। ਆਹ ਢੱਕਣ ਲਿਆਂਦੇ ਦੋ, ਉੱਥੇ ਪਲਾਟ 'ਚ ਖੜਨੇ, ਪਲਾਟ ਨਹੀਂ ਘਰ 'ਚ ਖੜਨੇ ਉੱਧਰ ਹੁਣ, ਤੇ ਉਹ ਗੱਡੀ ਖੋਲ੍ਹ ਕੇ 'ਚ ਰੱਖ ਦਿੰਦੇ। ਚਲੋ ਘਰ ਟੋਪ ਲਿਆਂਦਾ ਨਵਾਂ, ਤੇ ਇਹ 'ਚ ਡਬਲ ਲੀਡ ਲੱਗ ਜਾਂਦੀ ਹੈ ਨਾ। ਮੈਂ ਕਿਹਾ ਚੱਲ ਲੈ ਚੱਲਦੇ ਹਾਂ, ਕਿ ਉਹਦੇ ਸਿੰਗਲ ਸਿੰਗਲ ਐਂਡਰੋਇਡ ਫੋਨ ਆ ਤੇ ਉਹ ਚਾਰਜ ਕਰਨੇ ਪੈਂਦੇ ਆ। ਤੇ ਇਹ ਵਧੀਆ ਵੈਸੇ ਦਿੱਤਾ ਉਹਨੇ, ਅਠਾਰਾਂ ਅੰਪੇਅਰ ਦਾ ਕਹਿਣ ਡਿਆ, ਅਠਾਰਾਂ ਦਾ ਕਿੰਨੇ ਦਾ ਪਤਾ ਨਹੀਂ, ਚਲੋ ਵਧੀਆ ਹੋਣਾ। ਅੱਜ ਕੋਠੇ ਤੋਂ ਲੈਣ ਦਾ ਚੁੱਲ੍ਹਾ, ਚੁੱਲ੍ਹੇ 'ਤੇ ਬਣਾਵਾਂਗੇ ਅੱਜ ਵੇਸਣ, ਚੁੱਲ੍ਹੇ 'ਤੇ ਬਣਾਵਾਂਗੇ ਪਿੰਨੀਆਂ ਅੱਜ। ਕਿਉਂ ਬਈ ਮਾਸਟਰ ਸਾਹਿਬ ਬਹਿ ਗਏ ਨੇ ਕੁਰਸੀ 'ਤੇ।
ਹਾਂ ਬਣਾਓ।
ਹੈਂ?
ਬਣਾਓ, ਵਧੀਆ ਬਣਾਓ।
ਕੀ ਕੀ ਪਿੰਨੀਆਂ?
ਟਟੀਆਂ ਨਹੀਂ ਬਣਾਉਣਾ ਚਾਹੀਦਾ। ਆਹੋ।
ਕੋਈ ਨਹੀਂ ਕੋਈ ਨਹੀਂ।
ਬੇਸਣ।
ਅੱਗ ਬਲ ਗਈ ਆ, ਕੜਾਹੀ ਰੱਖੋ ਉੱਤੇ ਫਿਰ। ਚਲੋ ਅੱਗ ਹੀ ਸੇਕ ਲੈਂਦੇ ਹਾਂ, ਪੰਜ ਦਸ ਮਿੰਟ ਫਿਰ ਰੱਖਦੇ ਹਾਂ।
ਦੂਜੀ ਕੜਾਹੀ ਲੈ ਆਓ ਮੋਟੀ, ਮੋਟੀ ਆ।
ਲੈ ਆਓ, ਲੈ ਆਉਂਦੇ, ਲੈ ਆਉਂਦੇ।
ਉਹ ਚ ਵਾਕਿਆ ਸੜ ਜਾਣਾ, ਉਹ ਪਤਲਾ ਥੱਲਾ ਉਹਦਾ। ਕਰ ਦੋ ਕਰ ਦੋ। ਪੁੰਨ ਲੱਗੂਗਾ। ਚੰਗੀ ਤਰ੍ਹਾਂ ਕਰੋ ਸਾਫ਼।
ਆਰਡਰ ਨਾ ਮਾਰ ਜ਼ਿਆਦਾ, ਹਾਂ ਮੁੜ ਕੇ ਇਹ ਨਾ ਹੋਵੇ ਕਿ ਮੈਨੂੰ ਗੁੱਸਾ ਚੜ੍ਹ ਜੇ।
ਗੁੱਸਾ ਕਾਹਦਾ? ਸੇਕ ਲੱਗਣ ਡਿਆ ਤਾਂ।
ਆਹ ਲੈਂਦਾ ਵੇਸਣ। ਆਹ ਸਾਰੀਆਂ ਚੀਜ਼ਾਂ ਭੁੰਨਣੀਆਂ ਪੈਣੀਆਂ ਵਿੱਚ ਕਿ ਪਹਿਲਾਂ ਆਹ ਸਾਰੀਆਂ।
ਉਹ ਆਂਦੇ ਆ ਕਿੱਲੋ ਘਿਓ ਬਹੁਤ ਵਾ, ਦੋ ਦੋ ਕਿੱਲੋ ਚੀਜ਼ ਹੋਵੇ ਨਾ ਤੇ ਕਿੱਲੋ ਘਿਓ ਨੀ ਪਤਾ।
ਆਹ ਸੁੰਡ, ਆਹ ਮਜਜ ਮਗਜ ਮਜਜ
ਮਗਜ ਨਾ ਆਇਆ।
ਇਹਦੇ ਵਾਸਤੇ ਕਹਿੰਦੇ ਬਹੁਤ ਵਧੀਆ ਹੈ, ਪਾਉਣੀ ਪੈਣੀ ਵਿੱਚ ਜ਼ਿਆਦਾ।
ਉਹ ਜਿਹੜੀ ਖਸਖਾਸ ਜੇ ਨਹੀਂ ਤੂੰ ਖਾਂਦਾ ਤਾਂ ਉਹ ਪਾ ਲਾ, ਨਹੀਂ ਤੇ ਰੰਗ ਬਰੰਗੀ ਜੀ।
ਨਹੀਂ ਉਹ ਉਹ ਚੰਗੀ ਆ ਥੋੜ੍ਹੀ, ਆਹੋ ਉਹ ਵੀ ਪਾ ਲਾਂਗੇ। ਆਹ ਬਸ ਆਹੋ ਹੀ ਸਮਾਨ।
ਗੁੰਦਾ।
ਤੇ ਉਹ ਚਣੇ ਵੀ ਹੈਗੇ ਆ ਅੱਧਾ ਕਿਲੋ, ਉਹ ਵੀ ਕਰ ਲਈ ਵਿੱਚ ਗ੍ਰੈਂਡ।
ਉਹ ਪਾ ਲਾ ਵਿੱਚ ਕੇ ਉਹ ਪੋਲੇ ਜਿਹੇ ਹੈਗੇ, ਝੱਟ ਹੋ ਜਾਣੇ। ਪਤਾ ਕੀ ਕਰੀਏ, ਜੇ ਨਿੱਕੀ ਕੜਾਹੀ ਕਿ ਨਹੀਂ ਉਹ ਲਿਆ ਕੇ ਤੇ ਉਹਦੇ ਵਿੱਚ ਚੀਜ਼ਾਂ ਪਾ ਜਿਹੜੀਆਂ ਭੁੱਜ ਭੁੱਜ ਜਾਣ।
ਹੂੰ ਹੂੰ ਉਹ ਤਾਂ ਮੈਂ ਕਹਿਣ ਡਿਆ ਤੁਹਾਨੂੰ ਵੀ ਰਲਾ ਦੇ ਚ ਲਵਾਂਗੇ ਅਸੀਂ, ਉਹ ਜਦੋਂ ਵੇ ਵੇਸਣ ਵਿੱਚ ਹੀ ਭੁੰਨ ਲਾਂਗੇ ਨਾ।
ਹਾਂ, ਕੋਕਾ ਕੋਕਾ। ਹਾਂ, ਇਹਦੇ ਵਿੱਚ ਵੇਸਣ ਵੀ ਇਹਦੇ ਵਿੱਚ ਭੁੰਨਣਾ ਫਿਰ।
ਇਹ- ਇਹਨੂੰ ਲਾ ਦਈਏ ਨਾ ਫਿਰ।
ਆਹੋ।
ਚੱਲ ਮੈਂ ਲਾ ਦਿੰਦਾ ਫਿਰ।
ਆਹੋ, ਲਾ ਪਰ ਪਰੇ ਰੱਖ ਦੇ, ਇੱਥੇ ਰੱਖ ਦੇ।
ਤੇ ਆ ਖੋਪਾ ਜਿਹਾ ਰਗੜ।
ਇਹ ਜਿਹੜੇ ਉਹ ਮਗਜ ਕੇ ਕੀ ਕਹਿੰਦੇ ਉਹਨੂੰ, ਮੈਨੂੰ ਨਾਂ ਨੀ ਯਾਦ ਆਉਣ ਡਿਆ।
ਤੂੰ ਰਹਿਣ ਦੇ, ਮੈਨੂੰ ਸਭ ਨਾਮ ਦੇ ਮੈਨੂੰ। ਹਾਂ,
ਕਹਿੰਦੇ ਗ- ਗਮਜ।
ਪਤਾ ਨਹੀਂ।
ਕਹਿੰਦੇ ਮਗਜ ਨੂੰ ਕਹਿ ਦਿੰਦੇ ਆ, ਨਾਂ ਨੀ ਲੈਣਾ ਆਉਂਦਾ, ਕਹਿੰਦੇ ਗਮਜ।
ਉਹ ਵੇਸਣ ਭੁੰਨ ਲਾ ਉਧਰ। ਆਹੋ, ਗਮਜ ਥੋੜੀ ਮਗਜ ਹੁੰਦੇ।
ਹੁਣ ਸਹੀ ਜਾਣ ਕੇ ਕਹਿਣ ਦੇ।
ਹਾਂ, ਗਮਜ ਹੁੰਦੇ ਉੱਥੇ। ਐ- ਇੰਨਾ ਪਤਾ ਵੀ ਇਹਨੂੰ ਇਹਨੂੰ ਗਮਜ ਗਿਆ ਨਾ। ਹਾਂ,
ਆ ਉੱਪਰ ਹੀ ਪਏ ਆ ਗਮਜ।
ਉਹ ਅੱਗ ਬੁੱਝ ਨਹੀਂ, ਗਮਜ ਗਮਜ ਲਾਇਆ।
ਨਹੀਂ ਨਹੀਂ,
ਆਹੋ,
ਬੜਾ ਸੋਹਣਾ ਅੱਗੇ ਆਂਦੇ ਗਮਜ।
ਕਰਦ ਨਹੀਂ ਹੈਗੀ
ਕੀ ਹੋਇਆ? ਲੈ ਗੁਰੂ ਗਿਰਨ ਦੇ ਕਹਿੰਦਾ ਹੱਸ ਹੱਸ ਥੋੜੀ ਹੋਣ ਡਈ।
ਐਵੇਂ ਦਾ।
ਉਹਨੂੰ ਕਹਿੰਦੇ ਮਗਜ ਨੂੰ।
ਆ ਅੰਮਾ ਦਾ ਇਹਦਾ ਆਪਣਾ ਕੀ ਨਾਮ?
ਕੀ ਨਾ ਮਗਜ ਆ ਗਈ।
ਮਗਜ ਹੈ ਨਾ, ਤੇ ਇਹ ਗਮਜ ਕਹਿਣ ਡਈ
ਐਵੇਂ ਤੁਸੀਂ ਅੱਗੇ ਕੀ ਕਿਹਾ ਸੀ?
ਨਹੀਂ, ਆ ਟੁੱਟ ਗਈ ਆ, ਮਿੱਟੀ ਲਾਉਣ ਵਾਲੀ ਹੋਣੀ ਸੱਚ।
ਹੈਂ।
ਲਾਵਾਂਗੇ
ਹੁਣ ਨੀ।
ਕਬਜ ਕਬਜ ਨਹੀਂ ਆ ਗਈ ਨਾ।
ਕਬਜ ਥੋੜੀ, ਗਮਜ।
ਕਬਜ ਮਗਜ ਆਖੀ ਨਾ
ਮਗਜ ਕਹੀਦਾ ਮਗਜ। ਮੰਮੀ ਆ ਗਏ ਵਿਆਹ ਤੋਂ ਅੱਜ, ਹਨੇਰਾ ਹੋ ਗਿਆ ਇਹਨਾਂ ਨੂੰ। ਕਿੰਨੇ ਤੁਰੇ ਮੰਮੀ ਉਸ?
ਪੰਜ ਵਜੇ, ਸਾਢੇ ਕੁ ਚਾਰ, ਪੌਣੇ ਚਾਰ ਤੁਰੇ ਨੇ। ਲੈ ਫੜਾ।
ਉਹ ਗਮਜ ਫੜਾ ਦੋ।
ਸਾਰੇ ਆ ਗਏ ਤੇ ਕਰਦਾ ਨਹੀਂ, ਕਰਦਨਾ ਕਰ, ਕਰਦਨਾ ਕਰੀਦਾ ਹੁੰਦਾ।
ਮੰਮੀ ਡਏ ਨੇ ਮਗਜ ਭੁੰਨਣ।
ਆ ਖੋਲ ਖਸਕਾ ਜਿਹੜੀ ਜਿੰਨੀ ਕੁ ਰੱਖਣੀ ਰੱਖ ਲੈ, ਬਾਕੀ ਖੋਲ ਦੇ। ਇਹਨਾਂ ਭੁੰਨਣੀ ਭੁੰਨਣਾ ਇਹਨਾਂ ਨੂੰ।
ਸਰਕਾਰ ਮੰਮੀ ਪਾ ਦੇ ਸਾਰੀ, ਸਾਰੀ ਪਾ ਦੇ।
ਤੇ ਸੋਚ ਲਾ ਕੇ ਨਾ ਤੇ ਆਹ ਕਰ ਲੈ, ਪੀ ਲੈ।
ਇਹ ਇਹ ਗ੍ਰੈਂਡ ਕਰਦੇ ਨੇ।
ਆਹੋ,
ਲਿਆਓ ਲਿਆਓ, ਮੈਂ ਕਰਾਂ ਗ੍ਰੈਂਡ। ਪਾਵਾਂਗੇ ਵਿੱਚ
ਨਿਗਰ ਨਾ ਕਰ। ਹਾਂ, ਆ ਖੋਲ, ਖੋਲ ਖੋਲ ਲੈ,
ਖੋਲਤਾ ਹੈ।
ਖੋਲ ਲੈ।
ਆ ਕੋਣ ਹੈ?
ਆ ਕੜਾਈ ਕਰ,
ਇਹ ਵਿੱਚ ਪਾ ਕਰਨੇ ਗ੍ਰੈਂਡ।
ਇਹਨਾਂ ਕਰ ਲੈ, ਗ੍ਰੈਂਡ ਹੀ ਕਰਕੇ।
ਮੈਂ ਮੈਂ ਤਾਂ ਇਦਾਂ ਪਾ ਦਈਏ ਮੋਟਾ ਮੋਟਾ ਹੈ।
ਨਾ ਨਾ, ਸਾਬਤ ਨੀ ਚੰਗੇ ਲੱਗਣੇ।
ਚਲੋ।
ਚੱਲ ਜਰਾ ਹੋ ਲੈਂਦੇ ਠੰਡਾ।
ਹਾਂ,
ਠੰਡੇ ਹੋ ਗਏ।
ਜ਼ਿਆਦਾ ਬਰੀਕ ਨਹੀਂ, ਦਰਦ ਫਰਦ ਕਰਦੇ ਨਾ।
ਆਹੋ, ਦਰਦ ਕਰ।
ਦਰਦ ਫਰਦ ਦਰਦ ਫਰਦ ਸਾਰੇ ਸਾਰਾ ਮਿੱਟੀ ਆਟਾ ਹੀ ਬਣ ਗਿਆ। ਦਰਦ ਫਰਦ ਕੀ ਕਰਨੇ?
ਚੱਲ ਠੀਕ ਹੈ, ਰਹਿਣ ਦੇ।
ਕੱਚ ਪਾਵਾਂ? ਇਹ ਚ ਪਾ ਦਾਂ, ਇਹ ਚ ਪਾ ਦਾਂ ਜਾਂ ਵਿੱਚ ਆ ਹੈਗੇ ਆ, ਠੂਠੀ ਚ ਪਾ ਦਾਂ ਠੂਠੀ?
ਨਾ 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 ਪਾਈ, ਆ ਨਾ ਪਾ।
ਹੈਂ, ਇਹਦੇ ਵਿੱਚ ਪਾ ਦਾਂ?
ਆਹੋ, ਠੂਠੀ ਵਿੱਚ ਪਾ ਲਾ, ਵਿੱਚ ਪਾ ਲਾ। ਮੈਂ ਤੁਹਾਨੂੰ ਆਖਿਆ, ਮੈਂ ਕਿਤੇ ਜਾਓ ਆਓ ਕਿਤੇ, ਚੱਲ ਕਿਤੇ ਕੜਾਹੀ ਲੈ ਆਇਓ। ਅੱਗੇ ਤੁਹਾਨੂੰ ਇਹ ਗੱਲ
ਨਹੀਂ, ਲਿਆਂਦੀ ਤੇ ਹੈਗੀ ਸ਼ਾਸਤਰੀ ਨਗਰੋਂ।
ਉਹਨੂੰ ਲੱਗੇ ਹੁੰਦਾ ਤੁਹਾਡੇ ਘਰ ਜਾਂਦਾ ਸਭ ਕੁਝ।
ਡੇਢ ਸੌ ਦੀ ਲਿਆਂਦੀ ਤਾਂ ਹੈਗੀ।
ਕੁਛ ਨੀ ਹਾਲ।
ਲਿਆਵਾਂਗੇ, ਲਿ- ਮਿਲਦੀ ਹੈ ਨਾ ਜਿੱਥੇ ਬੱਸ ਸਟੈਂਡ ਲਾਗੇ ਨਾ ਬਣਾਉਂਦੇ ਵੈਸੇ ਉਹ ਲੋਹੇ ਦੇ ਭਾਂਡੇ ਜਿਹੇ, ਉਹਨਾਂ ਕੋਲ ਲਿਆਉਂਦੇ ਵਧੀਆ।
ਉਦਾਂ ਤਾਂ ਬਹੁ ਇੱਥੇ ਇੱਥੇ ਵੀ ਉਮਰਪੁਰੇ ਵੀ ਜਿੱਥੇ ਬਿੰਦੂ ਦੁਕਾਨ ਨੀ ਹੈਗੀ, ਉੱਥੇ ਆਪ ਬਣਾਉਂਦੇ ਪਿਰਲੇ ਕੜਾਹੀਆਂ, ਬੰਦਾ ਉੱਥੋਂ ਪਤਾ ਕਰੇ।
ਮਿਲਦੇ। ਆਹੋ, ਉੱਥੋਂ ਪਤਾ ਕਰਨਾ, ਵੱਡੀ ਲੈ ਆਵਾਂਗੇ ਟਰੇ। ਆ ਮਖਾਣੇ ਹੁਣ ਮਿਕਸ ਕਰ ਲਈਏ, ਗ੍ਰਾਈਂਡ ਕਰ ਦਈਏ ਮਖਾਣੇ ਵੀ ਹੁਣ। ਲੈ ਕੇਰਾ ਇਹ ਵਿੱਚੇ ਸਾਰੇ ਕਰ ਦੇਣੇ ਮੈਂ, ਇਕੱਠੇ ਕਰ ਦੇਣੇ ਸਾਰੇ।
ਆਹੋ, ਤੇ ਪਾਈ ਜਾ ਕੜਾਹੀ ਦੇ ਵਿੱਚ ਪਾਈ ਜਾ ਸਾਰਾ ਸਮਾਨ ਰਗੜ ਰਗੜ ਕੇ।
ਆ ਵਿੱਚ ਪਾ ਦਾਂ ਮੈਨੂੰ। ਮੋਟੇ ਜਿਹੇ ਰਹਿੰਦੇ ਨੇ ਮਾੜੇ ਮਾੜੇ ਹਨਾ ਤੇ ਕਰਦਾ
ਨਾ ਨਾ, ਸਾਰੇ ਕਰ। ਦੰਦਾਂ ਥੱਲੇ ਆਊਗਾ ਫਾਇਦਾ ਕੀ?
ਹੈਂ,
ਦੰਦਾਂ ਥੱਲੇ ਆਉਣਗੇ, ਫਾਇਦਾ ਕੀ?
ਉਦਾਂ ਤਾਂ ਨਸਲੇ ਆਉਣਾ ਹੀ ਆ। ਚਲੋ ਵੀ ਨਹੀਂ
ਚੱਲ ਕੋਈ ਨੀ।
ਤਾਂ ਮੈਂ ਦੂਜੇ ਜਿਹੜਾ ਕਰੂੰਗਾ ਬਰੀਕ ਕਰ ਦੂੰਗਾ ਥੋੜੇ। ਥੋੜੇ ਬਦਾਮ ਲੈ ਕੇ ਆਉਣੇ, ਥੋੜੇ ਜਿਹੇ ਬਦਾਮ ਆ ਭੁੱਲ ਗਏ ਥੋੜੇ ਥੋੜੇ।
ਨਾ, ਬਦਾਮਾਂ ਦਾ ਕੀ ਭੁੰਨਣਾ ਵਾ?
ਮੰਮੀ ਕਹਿੰਦੇ ਮਖਾਣੇ ਕਾਹਦੇ ਬਣਦੇ ਆ?
ਇਹ ਮਖਾਣੇ ਕੇ ਚੀਜ਼ ਨੂੰ ਲੱਗਦੇ ਮੰਮੀ, ਇਹ ਨਾ ਪਤਾ ਨਹੀਂ ਕਿੱਥੇ ਹੁੰਦੇ ਆ, ਹੁੰਦੇ ਹੈਗੇ ਆ, ਪਤਾ ਨਹੀਂ ਕਿੱਥੇ ਹੁੰਦੇ ਪਰ
ਇਹ ਪਾ ਲਾ,
ਇਹਨੂੰ ਕਰਾਂ,
ਪਾ ਲਾ ਇਹਦੇ ਵਿੱਚ। ਮੈਂ
ਇਹ ਚ ਵੀ ਇਹਨੂੰ ਕਰਾਂ ਦਰਦ ਫੜਦ ਇਹਨਾਂ ਨੂੰ,
ਨਾ, ਇਸ ਤਰ੍ਹਾਂ ਨਹੀਂ ਹੋਣੇ ਬਹੂ ਇਹ।
ਇਹਦੇ ਚ ਹੋ ਜਾਣੇ ਆ।
ਕਰ ਲਾ।
ਕਿੰਨੇ ਕਰਾਂ, ਕਿੰਨੇ ਕੁ ਪਾਵਾਂ?
ਚੱਲ ਬੜੇ।
ਬਹੁਤ ਆ।
ਹੁਣ ਬਦਾਮ ਪਾਤੇ ਆ, ਬਦਾਮ ਕਰਾਂਗੇ ਗ੍ਰੈਂਡ।
ਲੈ ਮੈਨੂੰ ਪਾ ਕੇ ਕੱਚ ਪਾਵਾਂ।
ਹਾਂਜੀ, ਇਹ ਇਹ 'ਚ ਪਾ ਦਿਓ ਬਦਾਮ।
ਵੇਖ ਲੈ ਭਲਾ ਹੁੰਦੇ। ਵੇਖ।
ਲੈ, ਹੋ ਗਏ ਕਿ ਆਟਾ ਹੀ ਬਣ ਗਿਆ।
ਹੈਂ।
ਇਹ ਕਿਹੜੇ ਕੰਮ ਆਉਣੇ ਲਿਫਾਫੇ ਮੁੜ ਕੇ?
ਪਲੇਟ ਰੱਖ ਲੋ।
ਖਸਖਾਸ
ਉਹ ਵੀ ਕਰ ਦੋ।
ਮੈਂ ਲੈ ਆਉਂਦੇ, ਮੈਂ ਕਰਨਾ ਆਹ ਫੜਾ ਲੈ ਕੇ। ਪਿੰਨਾਂ ਜਿਹੜੀਆਂ ਨੇ ਇਹਦੇ ਵਿੱਚ ਨਾ ਪੈ ਜਾਂਦੀਆਂ। ਅਖਰੋਟ
ਹੂੰ।
ਪੀਸ ਕੇ ਪਾਉਣੇ ਕਿ ਜਾਂ ਉਹ ਇਹਦੇ ਚ
ਕਿੱਦਾਂ ਪੂਰੇ ਤੇ ਖਾਦੇ ਨਹੀਂ ਜਾਣੇ, ਉਹ
ਸਬੂਤੇ ਰਹਿਣੇ ਓਦਾਂ।
ਉਹ ਤੇ ਨਹੀਂ ਖਾਦੇ ਜਾਣੇ। ਮੈਂ ਕਰ ਦੇਣਾ, ਹੋ ਜਾਣਾ, ਮੈਂ ਹੁਣੇ ਕਰ ਦੇਣਾ।
ਹਾਂ, ਜਿਹੜਾ ਉੱਤੋਂ ਉੱਤੋਂ ਵੇਖ ਕਮਰ ਤੇ ਲੱਗਦੇ ਹੱਥ 'ਚ।
ਆਹ ਵਾਲਾ ਆਹ ਹੈ ਮੋਟਾ ਹੀ ਹੋਇਆ।
ਆਹੋ। ਉੱਤੋਂ ਉੱਤੋਂ ਪਾ ਲੈਂਦਾ, ਪਾ ਕੇ ਕਮਰੇ ਮਹੀਨ ਕਰ ਲਾ।
ਹੂੰ, ਚਲ ਮਾੜਾ ਮੋਟਾ ਟਾਈਮ ਹੀ ਜਾਊਗਾ, ਕੋਈ ਗੱਲ ਨਹੀਂ। ਅੰਡਿਆਂ ਦੀ ਕਿਸਮਿਸ ਮੇਵਾ ਇੱਕ ਹੋਰ ਲਿਆਂਦੀ, ਉਹ ਜਿਹੜੀ ਹੁੰਦੀ ਆ ਮੰਮੀ, ਉਹ ਪਤਾ ਨਹੀਂ ਲੱਗਦਾ ਉਹਨਾਂ ਨੂੰ।
ਨਾ ਨਾ, ਉੱਤੇ ਪਾ।
ਆਹ ਹੈਗੀ ਸੱਚ।
ਕੀ ਇਹਦੇ ਨਾਲ?
ਇਹ ਤਾਂ ਕਾਲੀ ਹੋ ਜਾਣੀ ਆ ਤੇ ਕਰ ਕੀ ਹੈ?
ਹੈਂ, ਤੇ ਕਮਰ ਵਾਲੀ ਕਸ
ਕਮਰ।
ਕੀ ਕਹਿੰਦੇ, ਕਮਰ ਕਸ ਕੀ ਕੀ ਕਹਿੰਦਾ ਬੁੱਢਾ ਉਹ ਜਿਹਦੇ ਕੋਲ ਲੈ ਕੇ ਉਹਨੇ ਦਿੱਤੀ ਆ ਕਿ ਆਂਦਾ ਇਹ ਪਾਈ ਦੀ ਆ ਵਿੱਚ।
ਕਮਰ ਕਸ ਕੀ ਕਰਨੀ ਬਾਬਾ ਪਾ ਕੇ ਖਾਣੇ ਤੇ ਤੂੰ ਆ।
ਹੈਂ,
ਕਹਿੰਦੇ ਕਮਰ ਵਾਲੀ ਕੱਸ।
ਇਹ ਤਾਂ ਰੰਗ ਹੀ ਰੰਗ ਹੋ ਜਾਣਾ ਵਾ ਤੇ ਘਿਓ ਦੇ ਵਿੱਚ।
ਇਹ ਇਹ ਨਹੀਂ ਪੈਣੀ ਫਿਰ।
ਪਾ ਲਾ, ਮੈਂ ਪਾ ਦਿੰਨੀ ਆ।
ਨਹੀਂ, ਉਹਨੇ ਮੈਨੂੰ- ਮੈਂ ਸਮਾਨ ਸਾਰਾ ਉਹਦੇ ਕੋਲ ਬਾਪੂ
ਇਹ ਹੋਰ ਹੀ ਤਰ੍ਹਾਂ ਦੀ ਹੁੰਦੀ ਜੇ। ਇਹ ਸੱਚ ਕੌੜੀ ਜਿਹੀ ਨਹੀਂ ਹੁੰਦੀ, ਕੌੜੀ ਜਿਹੀ ਹੁੰਦੀ ਏ।
ਉਹ ਨਹੀਂ, ਬਾਪੂ ਕੋਲ ਲੈ ਗਿਆ ਨਾ ਸਮਾਨ ਸਾਰਾ, ਉਹਨੇ ਆਂਦਾ ਆਹ ਸਮਾਨ ਪੈਣਾ ਸਾਰਾ, ਉਹਨੇ ਦੇ ਤਾ ਮੈਨੂੰ। ਇਹ ਨੀ ਸਹੀ ਮੰਮੀ?
ਠੀਕ ਆ।
ਹੈਂ,
ਠੀਕ ਪਾ ਮੈਨੂੰ ਪਾਉਂਦਾ।
ਇਹ ਭੁੰਨਣੀ ਪੈਣੀ ਹੈ?
ਇਹ ਘਿਓ ਚ ਭੁੱਜਣੀ ਆ।
ਹੈਂ, ਘਿਓ ਚ ਭੁੰਨ ਲਈ ਫਿਰ ਇਹਨੂੰ ਪਾ ਲਈ।
ਘਿਓ ਚ।
ਆ ਗੁੰਦਾ ਘਿਓ ਚ ਭਾ ਭੁੱਜਣੀਆਂ।
ਆਹੋ, ਸਭ ਪਾ ਦੇ ਜਿਹੜਾ ਸਮਾਨ ਬਚਿਆ ਨਹੀਂ। ਮੈਂ ਪਲੇਟ ਦੀ ਇਹਦੇ ਵਿੱਚ ਹੀ ਪਾ ਦੇ ਮੰਮੀ ਮੈਂ।
ਨਾ ਨਾ, ਇਹਨੂੰ ਪੀ ਪੀਣਾ ਵਾ ਇਹਨੂੰ ਠੰਡੀ ਕਰਕੇ ਪੀ ਇਹਨੂੰ।
ਇਹ ਵੀ ਪੀਣੀ ਹੈ?
ਹਾਂ।
ਅੱਛਾ।
ਠੰਡੀ ਹੋ ਜਾਣੀ ਫਿਰ ਕਰੀ।
ਹੁਣ ਕਲੀ ਬਣਾਈ।
ਉਮਰਪੁਰੇ ਤੋਂ ਲਿਆਂਦਾ ਮੈਂ ਇੱਥੋਂ ਕੜਛੀ ਵੀ ਲਿਆ ਕੇ। ਚਾਰ ਗੁੰਦਾ ਮੈਂ ਕਹਿੰਦੇ ਨੇ, ਚਾਰ ਗੁੰਦਾ। ਉਹਨੂੰ ਮੈਂ ਚਾਹ ਨਾ ਹੈ। ਮੈਂ ਕਿਹਾ ਦੂਜੀਆਂ ਗੁੰਦਾਂ ਨੀ ਦੇਣੀ, ਕਤੀਰਾ ਕਿਤੇ। ਮੈਂ ਕਿਹਾ ਕਤੀਰਾ ਗੂੰਦ ਨਾ ਕਿਤੇ ਦੇ ਦੇ। ਆਂਦਾ ਨਹੀਂ, ਆਂਦਾ ਚਾਰ ਗੁੰਦਾ ਮਤਲਬ ਇਹ ਜਿਹੜੀਆਂ ਗੁੰਦਾਂ ਪੈਂਦੀਆਂ ਉਹ।
ਇਹ ਲੱਕ ਲੁੱਕ ਨੂੰ ਸਹੀ ਹੋ ਜਾਂਦੀ। ਅੱਧੇ ਦੋ ਕਿਲੋ ਵੇਸਣ ਹੋਵੇ ਨਾ, ਦੋ ਕਿਲੋ ਕਿਲੋ ਗੁੜ ਹੁੰਦਾ।
ਹੂੰ। ਤੇ ਉਹ ਥੋੜੇ ਚਣੇ ਵੀ ਹੈਗੇ ਨਾ, ਉਹ ਕਰ ਦੇਣੇ ਗ੍ਰੈਂਡ ਵਿੱਚ।
ਲਿਆ ਕੋਈ ਭਾਂਡਾ ਲਿਆ ਫਿਰ। ਇਹਦੇ ਚ ਕਰਦਾ,
ਲਿਆਉਣਾ।
ਇਹਦੇ ਚ ਪਾ ਦਾਂ।
ਇਹ ਚ ਪਾ ਦੇ।
ਗੁੜ ਗੁੜ ਭੰਨ ਹੁਣ ਤੇ ਆਹ ਜਿਹੜਾ ਬੇਸਣ ਵਾ ਇਹ ਕਿਲੋ ਕਿਲੋ ਕਰਕੇ ਫਿਰ ਇਹ ਸਾਰਾ ਭੁੰਨ ਲੈਣਾ ਵਾ।
ਇਹਦੇ ਚਣੇ ਕਰਨ ਵਾਲੇ ਗ੍ਰੈਂਡ।
ਚੱਲ ਬਸ ਕਰ ਹੁਣ ਆ। ਬਸ ਕਰ ਹਾਂ।
ਬਹੁਤ ਆ ਇਹਨੇ।
ਉਹਦਾ ਕਾ ਖੁੱਲਿਆ ਗੁੜ ਭੰਨ ਤੂੰ ਕਿੰਨਾ ਲੈਂਦਾ ਗੁੜ?
ਦੋ। ਨਹੀਂ ਹੈ ਕਿੱਧਰ ਨੂੰ ਜਾਣ ਦੇ, ਭਾਵੇਂ ਹੋਰ ਡਿੱਗ ਡੁੱਗ ਪਵੇ। ਇਹ ਕਰਾਂ ਮਾੜੀ ਜਿਹੀ ਪਰਾਂ ਨੂੰ। ਕੜਾਈ ਭਾਰੀ ਬੜੀ ਹੈ ਤੇ ਚੁੱਲ੍ਹਾ ਨਿੱਕਾ, ਚੁੱਲ੍ਹਾ ਮਾੜਾ।
ਮਾੜਾ ਕੋ ਮਿੱਟੀ ਲਾਉਣ ਵਾਲੀ ਹੋ ਗਈ ਘਰੇ। ਹੁਣ ਢੱਠਾ ਵਾ ਇਹ?
ਹੂੰ।
ਹੁਣ ਮਿੱਟੀ ਲੱਥੀ ਹੈ।
ਮੈਂ ਪਹਿਲਾਂ ਹੀ ਲੱਥੀ ਹੈ, ਜਦੋਂ ਆਪਾਂ ਕੋਠੇ ਤੇ ਇੱਕ ਦਿਨ ਸਾਗ ਬਣਾਉਣ ਡੇ ਮੇਰੇ ਖਿਆਲ ਨਾਲ, ਉਦੋਂ ਮੈਂ ਚੁੱਕਣ ਲੱਗਿਆ ਹੋ ਗਿਆ ਉਹਦੀ। ਕੀ ਗੱਲ, ਲੱਤ ਨੂੰ ਤਾਂ ਲੱਤ ਦੁਖਣ ਡਈ?
ਚੱਲ ਹਾਂ ਕਰ।
ਕੀ ਕਰਾਂ ਆ? ਲਓ ਜੀ, ਲੈ ਵੀ ਘਿਓ ਪਾਤਾ ਵਿੱਚ ਦੇਸੀ। ਅੱਗੇ ਸੁੱਕਾ ਭੁੰਨ ਲਈਦਾ ਸੀ ਨਾ।
ਹੋਰ ਪਾਉਣਾ ਘਿਓ ਬੜਾ।
ਸੁੱਟ ਦੇ ਵਿੱਚ ਫਿਰ।
ਹੂੰ
ਸੁੱਟ ਦੇ ਆ ਵੇਸਣ ਜਿਹਾ। ਸਾਰਾ ਸੁੱਟਿਆ।
ਆ ਸੁੱਟ ਕੇ
ਸਾਰੇ ਪਾ ਦੇ।
ਹਾਂ।
ਤੇ ਉਹ ਬਾਅਦ ਬਾਅਦ ਚ ਕਿ ਉਹ ਵੀ ਵਿੱਚ ਸੁੱਟਦਾ ਬਾਅਦ ਚ? ਇੱਕ ਟਾਈਮ ਇੰਨਾ ਇੰਨਾ ਭੁੱਜਣਾ ਨਾ।
ਹਲਾਵਾਂ ਮੈਂ?
ਇੱਧਰ ਅਖਰੋਟ ਆਪਾਂ ਜਿੰਨੇ ਸਾਨੂੰ ਚਾਹੀਦੇ ਆਪਾਂ ਕੱਢ ਲਏ। ਇਹਦੇ ਵਿੱਚ ਸਾਰੀਆਂ ਚੀਜ਼ਾਂ ਭੁੰਨ ਭੰਨ ਕੇ ਗ੍ਰਾਈਂਡ ਕਰ ਲਈਆਂ ਆਪਾਂ। ਤੇ ਉਹ ਚਣੇ ਵੀ ਹੈਗੇ, ਚਣੇ ਲੈ ਆਵਾਂ ਮੰਮੀ, ਉਹਨੂੰ ਉਹਨੂੰ ਕਰਨਾ ਪੈਣਾ, ਗ੍ਰਾਈਂਡ ਕਰ ਲੈਂਦੇ ਉਹ ਵੀ ਹਨਾ। ਚਣੇ ਆ ਇਹ ਵੀ ਗ੍ਰਾਈਂਡ ਕਰਨੇ ਆ। ਇਹ ਵੀ ਇੱਧਰ ਘਟ ਗਿਆ ਘਿਓ, ਘਟ ਗਿਆ ਸਾਡਾ। ਮ ਮਟੀਰੀਅਲ ਸਾਰਾ ਤਿਆਰ ਆ
ਉਹ ਤਾਂ ਆਂਦੀ ਸੀ ਦੋ ਕਿੱਲੋ ਚੀਜ਼ ਹੋਵੇ ਤੇ ਕਿੱਲੋ ਘਿਓ ਬੜਾ ਹੁੰਦਾ ਵਾ, ਤੇ ਚੀਜ਼ ਦਾ ਤੁਹਾਡਾ ਸਮਾਨ ਜ਼ਿਆਦਾ ਵਾ।
ਹੁਣ।
ਘਿਓ ਘੱਟ ਵਾ।
ਕਿੱਲੋ ਦਾ ਡੱਬਾ ਲੈ ਆ।
ਚਲੋ ਪਾ ਕੇ ਵੇਖ ਲੈਂਦੇ ਆ। ਹੈਂ
ਚਾਹਣੀ ਬਣਨੀ ਆ ਗੁੜ ਦੀ ਵਿੱਚ, ਗੁੜ ਦੇ ਗੁੜ ਦੇ ਵਿੱਚ ਚਾਹਣੀ ਨੀ ਬਣਾਉਣੀ।
ਹੂੰ
ਹੈਂ।
ਚਲੋ ਕੋਈ ਨਹੀਂ। ਇਹਦੇ ਸਾਡਾ ਫਿਰ ਦੋ ਕਿਲੋ ਤੇ ਆ ਹੋ ਗਿਆ ਹੈ ਮੰਮੀ, ਦੋ ਕਿਲੋ ਆ ਹੋ ਗਿਆ ਤੇ ਦੋ ਕਿਲੋ ਵੇਸਣ ਹੋ ਗਿਆ, ਚਾਰ ਕਿਲੋ ਹੋ ਗਿਆ ਫਿਰ।
ਬਹਿ ਜਾ ਇੱਥੇ। ਹਾਂ। ਚੱਲ।
ਚਾਰ ਕਿਲੋ ਹੋ ਗਿਆ ਸਾਰਾ ਸਮਾਨ, ਤੇ ਚਾਰ ਕਿਲੋ 'ਚ ਕਿੰਨਾ ਪੈਣਾ ਫਿਰ? ਦੋ ਕਿਲੋ ਤੇ ਪਊਗਾ ਹੀ ਘੱਟ ਤੋਂ ਘੱਟ।
ਤੇ ਪਾਪੇ ਨੂੰ ਨੀ ਪਤਾ ਵੀ ਸਮਾਨ ਤੇ ਉਹਨੇ ਪੂਰਾ ਦੇਤਾ।
ਭਾਪੇ ਨੇ ਆਪਣੇ ਹਿਸਾਬ ਨਾਲ ਸਹੀ ਦਿੱਤਾ, ਉਹਨੇ ਦੋ ਕਿਲੋ ਵੇਸਣ ਦੇ ਹਿਸਾਬ ਨਾਲ ਦਿੱਤਾ ਕਿਲੋ ਘਿਓ। ਤੇ ਬਾਕੀ ਆ ਗੁੜ ਨੂੰ ਕੁੱਟੋ ਕੁੱਟੋ ਫੜ ਕੇ।
ਉਹ ਪਾ ਉਹ ਪਾ ਲਾ, ਨਹੀਂ ਤੇ ਫਿਰ ਨਾ।
ਭੁੱਜ ਗਿਆ ਵਾ।
ਹੋ ਗਿਆ ਓਦਾਂ।
ਇਹਦੇ ਗੁੜ ਵੀ ਕਰਤਾ, ਮਤਲਬ ਭੰਨ ਕੇ ਰੱਖਤਾ। ਇਹਨੂੰ ਘਿਓ ਚ ਪਾਉਣਾ ਵਾ। ਸਮਾਨ ਸਾਰਾ ਰੈਡੀ ਹੋ ਗਿਆ,
ਮੈਂ ਕਹਿੰਦਾ ਹੋ ਹੀ ਜਾਵੇ ਸਾਰਾ ਹੋਣੀ ਭਾਵੇਂ ਸਾਰੀ ਪਾ ਦਾਂ।
ਸਾਰੀ ਪਾ ਦਿਓ, ਠੀਕ ਰਹੂਗੇ। ਪਾ ਦਿਓ ਸਾਰੀ, ਕੋਈ ਗੱਲ ਨਹੀਂ, ਵੇਖੀ ਵੇਖੀ ਜਾਊ।
ਲੋਕ
ਪਾ ਦਿਓ ਪਾ ਦਿਓ, ਜਿਹੜਾ ਸਮਾਨ ਬੁੱਢਿਆਂ ਲਿਖਾਇਆ ਬਸ ਪਾ ਦਿਓ, ਹੁਣ ਵੇਖੀ ਜਾਊਗੀ। ਸੋਹਣਾ ਬਹੁਤ ਵਧੀਆ। ਘਿਓ ਸਾਡਾ ਘਟ ਗਿਆ ਹੁਣ, ਲੱਗਦਾ ਘਿਓ ਲੈਣ ਫਿਰ ਜਾਣਾ ਪੈਣਾ ਮੈਨੂੰ।
ਗਰਮ ਕੜਾਈ ਨਾ।
ਚਰਾ ਕੁੱਤੇ।
ਚੁੱਲ੍ਹੇ ਦਾ ਨਜ਼ਾਰਾ ਵੱਖਰਾ ਹੀ ਆ। ਹੋਰ ਰੱਖਾਂ ਕੜਾਈ ਉਹੋ ਹੀ ਆਹੋ।
ਹੋਰ।
ਛੇ ਸੌ ਦਾ ਦਿੱਤਾ ਹੀ ਸਾਨੂੰ।
ਛੇ ਸੌ ਦਿੱਤਾ ਤਾਂ ਮੈਂ ਆਖਣਾ ਵਾ ਤੇ ਆਉਣਾ ਆਉਣਾ ਕਿੰਨਾ ਹੀ ਆ।
ਹੈਂ, ਮੰਨਦੇ ਥੋੜ੍ਹੀ ਹੁੰਦੇ ਅਗਲੇ ਮੈਂ ਦੁਕਾਨਾਂ ਵਾਲੇ, ਪਤਾ ਹੀ ਤੈਨੂੰ।
ਜਾਓ ਕੜਛੀ ਕੁਰਸੀ ਨਿਕਲਣਾ, ਇੱਦਾਂ ਨਹੀਂ ਨਿਕਲਣਾ।
ਕਰ ਉਹਦਾ ਇਹਦੇ ਨਾਲ ਕੱਢ ਦੇ।
ਨਾ ਫੜੋ ਤੁਸੀਂ ਚਾਕੂ। ਹਾਂ, ਠੀਕ ਹੈ। ਆਂਦਾ ਇਹ ਗਾਈ ਦਾ ਘਿਓ ਆ।
ਗਾਂ ਦਾ ਤੈਨੂੰ ਕਿੱਥੋਂ ਪਤਾ ਲੱਗ ਗਿਆ ਗਾਂ ਦਾ?
ਉਹ ਕਹਿੰਦਾ ਇਹ।
ਮੈਂ ਬੁੱਢੇ ਦੀ ਗੱਲ ਵਾ ਤੇ ਤੈਨੂੰ ਕਿੱਥੋਂ ਪਤਾ ਲੱਗ ਗਿਆ ਗਾਂ ਦਾ ਇਹ? ਤੇ ਆਪਣੀਆਂ।
ਇੱਧਰ ਮੰਮੀ ਜੀ ਦਾ ਆ ਰਿਹਾ ਫੋਨ। ਹਰਗੁਣ ਚਾ।
ਬ੍ਰੇਕ ਟਾਈਮ ਹੋ ਗਿਆ ਵੇ, ਬੂੰਦੀ ਆ ਗਈ ਨਾਲ ਹੀ, ਨਾਲ ਚਾਹ ਆ ਗਈ।
ਬ੍ਰੇਕ ਟਾਈਮ ਹੋਣਾ ਚਾਹੀਦਾ।
ਹਾਂ।
ਜਿੱਦਾਂ ਕਹਿ ਦਿੰਦੇ ਅੱਧੀ ਛੁੱਟੀ ਹੋਈ।
ਆਹ ਗੁੜ ਵਾਲੇ ਵੀ ਕੱਢੇ ਉਹਨਾਂ ਨੇ। ਮੰਮੀ ਵਿਆਹ ਤੇ ਗਏ ਨਾ, ਉੱਥੋਂ ਲੈ ਕੇ ਆਏ। ਚਲੋ ਵੀ, ਘਿਓ ਪਾਤਾ, ਗੁੜ ਪਾਤਾ ਵਿੱਚ, ਅੱਗ ਡਾਓ ਥੱਲੇ, ਫਿਰ ਪੱਤ ਚੜੇ ਇਹਦੀ। ਕੀ ਸੰਡੇ ਘਿਓ ਹੋਰ ਹੈ ਸਾਰਾ ਮੁਕਾ ਦੀ।
ਤੇ ਤੈਨੂੰ ਮੈਂ ਕਿਹਾ ਗਰਮ ਕਰਕੇ ਨਾ ਪਾਣੀ ਪਤੀਲੇ ਚ ਲਿਆ ਤੇ ਉਹਦੇ ਵਿੱਚ ਰੱਖ, ਉਦਾਂ ਨੀ ਨਿਕਲਦਾ ਇਹ।
ਹੂੰ। ਲਿਆ ਮੈਂ ਕੱਢਦਾ, ਛੱਡ ਲਿਓ। ਨਾ ਘਿਓ ਬਸ ਚਮਚਾ ਕੁ ਰਹਿ ਗਿਆ ਵਿੱਚ, ਇਹ ਪਾਉਣੀ ਦਿੱਤਾ ਮੰਮੀ ਨੇ।
ਫੇਰ ਪਾ ਲਾਂਗੇ।
ਜ਼ਿਆਦਾ ਨਾ ਅੱਗ ਡਾਓ, ਪੱਤ ਚੜ ਜਾਣੀ ਆ।
ਚੱਲ ਬਸ ਕਰ ਹੁਣ।
ਹੈਂ?
ਬਸ ਕਰ। ਆਹ ਜਿਹੜੀ ਆ ਢੇਲੀ ਜਿਹੀ ਫੇਰ ਇਹਨੂੰ ਕਰ ਹੁਣ।
ਫਿਓ ਫਿਓ ਢੇਲੀ ਫੇਰ ਫੋਨ ਨਾ ਡਿੱਪੇ ਇਹਦੇ ਵਿੱਚ, ਨਹੀਂ ਇਹ ਵੀ ਜੰਮ ਜਾਣਾ ਨਾਲ ਨਾਲ ਹੀ ਵਿੱਚ।
ਇਹਨੂੰ ਪਰਾਂ ਕਰ ਤੂੰ ਫੋਨ ਨੂੰ।
ਮੰਮੀ ਨੇ ਢੇਲੀ ਫੇਂਦੇ ਫੇਂਦੇ।
ਵੱਡੀ ਹੈ ਜ਼ਿਆਦਾ, ਚੁੱਲ੍ਹਾ ਸਾਡਾ ਛੋਟਾ।
ਚੁੱਲ੍ਹੇ ਨੂੰ ਮਿੱਟੀ ਲਾਉਣ ਵਾਲੀ ਹੋਈ ਹੁਣ। ਲਾ ਲਈ ਨੀ ਮਿੱਟੀ ਤੂੰ?
ਲਿਆ ਮੈਂ ਪਾਉਂਦਾ, ਮੰਮੀ ਛੱਡ ਦੇ। ਹੈ ਨੀ ਗਾ ਕੋਈ ਉਹ ਲਿਆ ਮੰਮੀ,
ਆ ਖਲੋ ਜਾ, ਤੇਰਾ ਹੱਥ ਸੜਨਾ ਹੀ ਸੜਨਾ। ਲਿਆ ਲਿਆ ਕੁਛ।
ਲਿਆ ਕੋਈ ਚੀਜ਼ ਲੈ ਅੰਦਰ, ਕੜਛੀ ਲਿਆਈ, ਕੋਈ ਪਲੇਟ ਲਿਆਈ, ਕੋਈ ਚੀਜ਼।
ਲੈ ਉਹ ਤਾਂ ਪਲੇਟ ਲਿਆਈ ਫੜ ਕੇ।
ਮੰਨ ਲਾ ਕਹਿਣਾ ਮੇਰਾ, ਸਾਨੂੰ ਵੀ ਬੜਾ ਡਿਆ ਕੰਮ ਤੇ। ਆਹ ਬੂੰਦ ਜੀ ਤੇ ਮਗਰ ਸਾਈਡ ਤੇ ਪਈ ਰਹਿ ਗਈ।
ਇਹ ਪੈ ਜਾਣੀ ਸਭ ਤੋਂ ਵਿੱਚ ਪੈ ਜਾਣਾ।
ਥੋੜਾ ਥੋੜਾ ਕਰਕੇ ਪਾਉਣਾ, ਥੋੜਾ ਥੋੜਾ, ਅੱਧਾ ਅੱਧਾ ਕਰਕੇ ਕਰਨਾ ਮੰਮੀ।
ਹਾਂ।
ਲਿਆਓ ਫਿਰ ਉਹ ਲਿਆਓ ਅੱਧਾ ਥੋੜਾ ਸਮਾਨ, ਉਹ ਪਾ ਕੇ ਲਿਆਓ।
ਚੱਲ ਸੁੱਟ ਦੇ, ਸੁੱਟ ਦੇ ਆ ਵੀ।
ਹੈਂ?
ਆ ਵੀ ਸੁੱਟ ਦੇ ਪਹਿਲਾਂ।
ਉਹ ਰੋਜ਼ ਦਾ ਪਹਿਲਾਂ ਉਹ ਮਸਾਲਾ ਸਮਾਨ ਫਿਰ ਰਹਿ ਨਾ ਵਿੱਚ ਇਹਦਾ ਹਾਂ ਵਾਲਾ।
ਫੜ।
ਉਹ ਲੱਗਦਾ ਕਿ ਉਹ ਗੱਲ ਹੋਈ ਆ।
ਮੈਂ ਤਾਂ ਜਿੰਨਾ ਕੁ ਪੈਂਦਾ ਸੈੱਟ ਜਿਹਾ ਹੁੰਦਾ ਉਨਾ ਕੁ ਰਹਿਣ ਦੀ, ਬਾਕੀ ਭਾਵੇਂ ਚੱਲ ਪਾ ਦੇ ਯਾਰ ਸਾਰੇ। ਚੱਲ ਦੇਖੀ ਜਾਊਗੀ ਹੁਣ। ਜੋ ਆ ਵੀ ਪਾ ਦੇ, ਉਹ ਮੱਗੇ ਵਾਲਾ ਭਾਵੇਂ ਰਹਿਣ ਦੀ। ਇਹ ਵੀ ਹੋ ਸਕਦਾ ਜੇ ਜੇ ਇਹਨੂੰ ਘਟਦਾ ਦਿਖਿਆ ਤੇ ਫਿਰ ਠੀਕ ਆ। ਨਹੀਂ ਨਹੀਂ, ਹੋ ਹੀ ਜਾਣਾ ਸਾਡਾ ਕੰਮ ਸੈੱਟ। ਨਾ ਉਹ ਤੇ ਘਿਓ ਹੋਰ ਮੰਗਾਉਣਾ ਪੈਣਾ ਸਪੈਸ਼ਲ, ਆਨਲਾਈਨ ਆਰਡਰ ਕਰ ਦੇ ਜ਼ੋਮੈਟੋ ਵਾਲਿਆਂ ਨੂੰ। ਜੀ ਵੇਸਣ ਬਣ ਗਿਆ ਸਾਡਾ, ਪਿੰਨੀਆਂ ਬਣਾਉਣ ਦਾ ਇਰਾਦਾ, ਪਿੰਨੀਆਂ ਕਰਤੀਆਂ ਕੈਂਸਲ, ਤੇ ਹੁਣ ਇੱਦਾਂ ਕੰਮ ਚੱਲੂ। ਹੁਣ ਸੁੱਕ ਭਟੂਰਾ ਬਣਿਆ ਵਧੀਆ।
ਕਹਿੰਦੇ ਇੱਥੇ ਰੋਟੀ ਖਾ ਲੈਂਦੇ।
ਹੈਂ, ਇੱਥੇ ਖਾ ਲੈਂਦੇ ਰੋਟੀ, ਮੈਂ ਅੱਗ ਦੇ ਗਾੜੀ ਬਹਿ ਕੇ ਇੱਥੇ, ਨਾਲੇ ਹਜੇ ਅੱਗ ਬਲਣ ਡਈ ਆ, ਰੋਟੀ ਪਾਣੀ ਇੱਥੇ ਲੈ ਆਂਦਾ ਆਪਾਂ। ਕਿਉਂ ਵੀ
ਸਹੀ ਗੱਲ।
ਮੈਂ ਕਿਹਾ ਅੰਦਰ ਕੀ ਬਹਿ ਖਾਣੀ, ਇੱਥੇ ਬਹਿ ਕੇ ਖਾ ਲੈਂਦੇ ਆ।
ਅੱਗ ਲੱਗ ਗਿਆ ਵੱਖਰਾ ਨਜ਼ਾਰਾ।
ਵਿੰਗ ਲਾਈਟ ਲਾਈ ਇੱਧਰ, ਹਨੇਰਾ ਹੋ ਜਾਂਦਾ, ਵੀਡੀਓ ਲਾਈਟ ਘੱਟ ਆ ਨਾ। ਹਾਂਜੀ, ਵਲੌਗ ਵਧੀਆ ਲੱਗਾ ਤੇ ਕਮੈਂਟ ਸ਼ੇਅਰ ਜ਼ਰੂਰ ਕਰਿਓ। ਜਿੱਥੇ ਸਿਆਣੇ ਬੰਦੇ ਲੋੜ ਪੈਣੀ ਆ, ਹਰ ਕੰਮ ਆਪ ਨਹੀਂ ਆਪਾਂ ਕਰ ਸਕਦੇ, ਜਿੱਥੇ ਸਿਆਣਿਆਂ ਦੀ ਲੋੜ ਉੱਥੇ ਸਿਆਣੇ ਬੰਦਿਆਂ ਨੇ ਹੀ ਕੰਮ ਕਰਨਾ। ਮਿਲਦੇ ਆ ਫਿਰ ਸਵੇਰੇ ਨਵੇਂ ਵਲੌਗ ਦੇ ਨਾਲ। ਬਾਏ ਬਾਏ, ਗੁੱਡ ਨਾਈਟ, ਰੱਬ ਰਾਖਾ।